ਹਾਂਜੀ, ਮੈਂ ਬੋਹੜ ਸਿੰਘ ਘਾਰੂ, ਕਾਂਗਰਸ ਕੋਆਰਡੀਨੇਟਰ ਪੰਜਾਬ। ਅੱਜ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਪਿੰਡ ਪਿੰਡ ਵਾਂਦਰ ਜਟਾਣੇ ਦੇ ਵਿੱਚ ਆਏ ਹੋਏ ਹਾਂ। ਵਾਂਦਰ ਜਟਾਣੇ ਦੇ ਵਿੱਚ ਬਹੁਤ ਸਾਡੇ ਬੋਹੜ ਸਿੰਘ ਬੈਠੇ ਆ, ਸਾਡੇ ਬੱਚੇ ਸਾਰੇ ਬੈਠੇ ਆ, ਇਹ ਬਹੁਤ ਸਾਡੇ ਪੁਰਾਣੇ ਵਰਕਰ ਹੈ। ਇਹਨਾਂ ਨਾਲ ਅੱਜ ਗੱਲਬਾਤ ਕੀਤੀ ਬੀਬੀ ਅਮਰਜੀਤ ਕੌਰ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੇ ਵਾਸਤੇ। ਪਰ ਪਿੰਡ ਪਿੰਡ ਜਦੋਂ ਵੀ ਅਸੀਂ ਜਾਂਦੇ ਹਾਂ, ਪਰ ਜਿਵੇਂ ਗੱਲ ਕਰ ਰਹੇ ਆ, ਇਹ ਝਾੜੂ ਵਾਲੇ ਨੇ ਜਿਹੜੇ ਵਾਅਦੇ ਕੀਤੇ ਸੀ, ਹਜ਼ਾਰ ਰੁਪਈਆ ਜਿਹੜਾ ਬੱਚਿਆਂ ਨੂੰ ਰਸੋਈ ਭੱਤਾ ਦੇਣਾ, ਪੱਚੀ ਸੌ ਰੁਪਈਆ ਪੈਨਸ਼ਨ ਦੇਣੀ, ਉਹਨਾਂ ਦੇ ਕਾਫੀ ਸਾਰੇ ਜਿਹੜੇ ਵਾਅਦੇ ਸੀ, ਉਹ ਵਾਅਦਿਆਂ ਤੋਂ ਜਿਹੜੇ ਝੂਠੇ ਉਤਰੇ। ਤੇ ਇਸ ਕਰਕੇ ਜਿਹੜੇ ਵੀ ਘਰੇ ਅਸੀਂ ਜਾਂਦੇ ਹਾਂ, ਪਹਿਲਾਂ ਸਾਨੂੰ ਤਾਂ ਜਾਣ ਤੋਂ ਪਹਿਲਾਂ ਸਾਡੇ ਇਹ ਗੱਲ ਪੈ ਜਾਂਦੀ ਵੀ ਕਿਤੇ ਝਾੜੂ ਵਾਲੇ ਨਾ ਹੋਣ। ਅਸੀਂ ਫਿਰ ਜਾ ਕੇ ਦੱਸਦੇ ਹਾਂ, ਫੇਰ ਕਿਤੇ ਨਾ ਕਿਤੇ ਬੀਬੀਆਂ ਸਾਡੀ ਗੱਲ ਸੁਣ ਕੇ ਪਰੇਸ਼ਾਨੀਆਂ ਹੁੰਦੀਆਂ ਵੀ ਭਾਈ ਅਸੀਂ ਤਾਂ ਕਿਤੇ ਝਾੜੂ ਵਾਲੇ ਨਾ ਹੋਣ, ਝਾੜੂ ਵਾਲੇ ਤੋਂ ਪਏ ਹਾਂ ਅਸੀਂ ਅੱਕੇ। ਤੇ ਝਾੜੂ ਵਾਲੇ ਨੇ ਜਿਹੜੇ ਕੰਮ ਕੀਤੇ ਆ, ਇਹ ਵੀ ਨਰਿੰਦਰ ਮੋਦੀ ਤੋਂ ਘੱਟ ਨਹੀਂ ਕੀਤੇ। ਜਿਵੇਂ ਉਹਨਾਂ ਨੇ ਬੀਜੇਪੀ ਵਾਲਿਆਂ ਨੇ ਸਾਡੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਸਾਡਾ ਐਕਸੀ ਐਕਟ ਸੀ, ਐਕਸੀ ਐਕਟ ਨੂੰ ਉਹਨਾਂ ਨੇ ਕਮਜ਼ੋਰ ਕੀਤਾ, ਬਾਰਾਂ ਮੈਂਬਰਾਂ ਦੀ ਕਮੇਟੀ ਨੂੰ ਪੰਜਾਂ ਮੈਂਬਰਾਂ ਦੀ ਕਮੇਟੀ ਕਰਕੇ। ਤੇ ਜਿਹੜਾ ਐਸਸੀ ਕਮਿਸ਼ਨ ਦਾ ਚੇਅਰਮੈਨ ਹੁੰਦਾ, ਉਹ ਵੀ ਇੱਕ ਐਸਸੀ ਜਿਹੜਾ ਹੈਗਾ ਘਰਾਣੇ 'ਚੋਂ ਹੁੰਦਾ, ਉਹਨੂੰ ਜਨਰਲ ਕੀਤਾ। ਇਸ ਕਰਕੇ ਵੀ ਸਾਡੀਆਂ ਇਹ ਜਿਹੜੇ ਪਿੰਡਾਂ ਵਾਲੇ ਲੋਕ ਹੈ, ਉਹਨਾਂ ਦੀਆਂ ਨੀਤੀਆਂ ਦੇ ਬਹੁਤ ਖਿਲਾਫ ਹੋਏ ਆ। ਤੇ ਆਉਣ ਵਾਲਾ ਜਿਹੜਾ ਹੈਗਾ ਟਾਈਮ ਹੈ, ਇਹਨਾਂ ਨੇ ਕਿਹਾ ਵੀ ਅਸੀਂ ਬੀਬੀ ਅਮਰਜੀਤ ਕੌਰ ਦੇ ਹੱਕ ਦੇ ਵਿੱਚ ਵੋਟ ਪਾ ਕੇ ਤੇ ਅਸੀਂ ਆਉਣ ਵਾਲਾ ਜਿਹੜਾ ਲੋਕ ਸਭਾ ਦੇ ਵਿੱਚ ਬੀਬੀ ਅਮਰਜੀਤ ਕੌਰ ਨੂੰ ਭੇਜਾਂਗੇ। ਇਹਨਾਂ ਨੇ ਅੱਜ ਇਹ ਗੱਲ ਰੱਖੀ ਹੈ ਸਾਡੇ ਲਈ।